ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਚੈਨਲ ਦੇ ਉੱਪਰ ਬਹੁਤ ਬਹੁਤ। ਤਾਂ ਅੱਜ ਦੀ ਵੀਡੀਓ ਆਪਾਂ ਬਣਾਵਾਂਗੇ, ਆਪਾਂ ਪਹਿਲਾਂ ਵੀ ਇਹ ਮੱਝ ਦੀ ਵੀਡੀਓ ਪਾਈ ਹੋਈ ਆ ਤੇ ਮੱਝ ਦੀ ਜਦੋਂ ਆਪਾਂ ਲੈ ਕੇ ਆਏ ਸੀ ਕੰਡੀਸ਼ਨ ਬਾਹਲੀ ਜ਼ਿਆਦਾ ਨਾਜ਼ੁਕ ਸੀ। ਕਹਿਣ ਦਾ ਮਤਲਬ ਯੂਟਰਸ ਦਾ ਮੱਲਾ ਕੋਈ ਕੰਡੀਸ਼ਨ ਹੀ ਹੈ ਨਹੀਂ ਸੀ ਪ੍ਰੋਪਰ, ਕੋਈ ਹਾਰਨ ਵਗੈਰਾ ਪ੍ਰੋਪਰ ਇਹਦਾ ਟੱਚ ਹੀ ਨਹੀਂ ਹੁੰਦਾ ਸੀ, ਇੰਨਾ ਕੁ ਜ਼ਿਆਦਾ ਜਿਹੜਾ ਬੱਚੇਦਾਨੀ ਸੀ ਉਹ ਇਕੱਠੀ ਹੋਈ ਸੀ। ਤਾਂ ਮੱਝ ਬਹੁਤ ਚੰਗੀ ਸੀ ਤੇ ਮੱਝ ਮੱਲਾ ਕਾਟੂ ਮਾਲ ਦੇ ਵਿੱਚ ਹੀ ਜਾਂਦੀ ਸੀ। ਆਪਾਂ ਲੈ ਕੇ ਆਪਣੇ ਦੋਸਤ ਤੋਂ ਪਹਿਲਾਂ ਵੀ ਇੱਕ ਦੋ ਵੀਡੀਓ ਪਾਈਆਂ ਹੋਈਆਂ, ਟ੍ਰੀਟਮੈਂਟ ਦਾ ਵੀ ਸਿਸਟਮ ਕਰਿਆ ਹੋਇਆ ਉਹਦੇ ਵਿੱਚ। ਤਾਂ ਅੱਜ ਮੱਝ ਨੂੰ 70 ਕੁ ਦਿਨਾਂ ਦੀ ਚੈੱਕ ਪਾਸ ਕਰਾਈ ਆ। ਤਾਂ ਮੈਂ ਇੱਕ ਗੱਲ ਕਰਦਾ ਹੁੰਦਾ ਇਦਾਂ ਹੀ ਵੀ ਡਾਕਟਰ ਦਾ ਬਹੁਤ ਵੱਡਾ ਰੋਲ ਹੁੰਦਾ ਤੁਹਾਡੇ ਫਾਰਮ ਦੇ ਵਿੱਚ, ਕਿਸੇ ਵੀ ਏਰੀਆ ਦੇ ਵਿੱਚ। ਤਾਂ ਸਿਸਟਮ ਉਹ ਹੁੰਦਾ ਵੀ ਤੁਹਾਨੂੰ ਜੇ ਚੰਗਾ ਡਾਕਟਰ ਆ, ਚੰਗੀ ਸਲਾਹ ਦਿੰਦਾ, ਤਾਂ ਸਿਸਟਮ ਰਲ ਮਿਲ ਕੇ ਆਪਾਂ ਚੱਲਦਾ, ਕੱਲੀ ਨੌਲੇਜ ਨਹੀਂ ਕੁਛ ਕਰਦੀ ਹੁੰਦੀ। ਤਾਂ ਆਪਣੇ ਬਾਈ ਫਾਰਮ ਤੇ ਜੋ ਆਪਣੀ ਸਾਰੀ ਜਿਹੜੀ ਏਆਈ ਆ ਤਾਂ ਇਹ ਬਾਈ ਕਰਦਾਗਾ। ਤੇ ਬਾਕੀ ਬਾਈ ਨਾਲ ਵੀ ਗੱਲਬਾਤ ਕਰਾਉਣੇ ਆਪਾਂ। ਬਾਈ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ।
ਬਾਈ ਕਿਹੜਾ ਪਿੰਡ ਹੈ ਜੀ ਆਪਣਾ?
ਆਪਣਾ ਬੁਰਜ ਹਰੀ ਜੀ।
ਬਾਈ ਦਾ ਪਿੰਡ ਬੁਰਜ ਹਰੀ ਆ ਜੀ ਤੇ ਜ਼ਿਲ੍ਹਾ ਬਾਈ ਦਾ ਮਾਨਸਾ ਜੀ। ਤੇ ਆਪਾਂ ਕੀ ਕੀ ਸਿਸਟਮ ਕੀਤਾ, ਕਿਹੜੇ ਕਿਹੜੇ ਸਨਕਰੋ ਕਰਕੇ ਇੰਜੈਕਸ਼ਨ ਲਾ ਕੇ ਗੱਭਣ ਕਰਾਈ ਆ, ਮਾੜਾ ਜਾਣਕਾਰੀ ਦਿਓ ਜੀ, ਕਿਸੇ ਭਰਾ ਦਾ ਫਾਇਦਾ ਹੋ ਸਕਦਾ।
ਠੀਕ ਆ। ਸਭ ਤੋਂ ਪਹਿਲਾਂ ਤਾਂ ਬਈ ਆਪਾਂ ਇਹਦੇ ਇਨਫੈਕਸ਼ਨ ਚੈੱਕ ਕਰਕੇ ਨਾ ਆਈਯੂ ਧਰੀ ਇਹਦੇ ਤਿੰਨ ਰੰਗ, ਠੀਕ ਆ। ਲੈਕਸਨ ਆਈਯੂ ਆਪਾਂ ਇਹਦੇ ਧਰੀ, ਠੀਕ ਆ। ਤੇ ਨਾਲ ਇਹਨੂੰ ਮਿਨਰਲ ਮਿਕਸਚਰ ਤੇ ਫਾਸਫੋਰਸ ਦੇ ਟੀਕੇ ਤੇ ਸਟੈਂਬੇਟ ਦੇ ਟੀਕੇ ਬਈ। ਸਟੈਂਬੇਟ ਤਿੰਨ ਲਾਤੇ ਸੀ ਆਪਾਂ?
ਹਾਂ, ਤਿੰਨ ਲਾਤੇ ਸੀ।
ਤਿੰਨ ਟੀਕੇ ਹਫਤੇ ਹਫਤੇ ਤੋਂ ਤੇ ਸਟੈਂਬੇਟ ਦੇ ਤੇ ਫਾਸਫੋਰਸ 100 ml ਵਾਂਗੂ ਲੱਗ ਗਿਆ ਸੀ ਬਈ ਇਹਨੂੰ। ਤੇ ਮਿਨਰਲ ਮਿਕਸਚਰ ਦਾ 100 ml daily ਚੱਲਿਆ, ਠੀਕ ਆ। ਉਹ ਚੱਲਿਆ ਹੈਗਾ ਇਹਦਾ ਐਗਰੀਮਿਨ ਸੁਪਰ। ਤੇ ਬਾਕੀ ਡੀਵਾਰਮਰ ਸਾਰਾ ਕੁਛ ਕਰਕੇ ਵੀਰੇ ਪੂਰੀ ਪ੍ਰੋਪਰ ਜਮਨ ਉਹ ਕਰਕੇ ਫਿਰ ਆਪਾਂ ਇਹਦੇ ਸਾਈਕੋਨੇਸ਼ਨ ਕਰਕੇ ਫਿਰ ਉਸ ਤੋਂ ਬਾਅਦ AI ਕੀਤੀਆਂ ਨੇ ਇਹਦੇ ਡਬਲ।
ਹਾਂ, ਉਸ ਤੋਂ ਬਾਅਦ
ਜਿਵੇਂ AI ਕਿਹੜੀ ਬੋਲਦੀ 53 ਹਾਂ, ਇਹ CIRB ਦੇ 5310 ਤੋਂ ਬਾਈ ਗੱਭਣ ਗੀ, ਠੀਕ ਆ, ਜਿਹਦਾ ਕਿ ਬਹੁਤ ਚੰਗਾ ਰਿਕਾਰਡ ਆ ਤੇ ਗਾਂ ਸੋਹਣਾ ਬੱਚਾ ਦੇਊਗੀ ਇਹ।
ਆਪਾਂ CIRB 5310 ਤੋਂ ਗੱਭਣ। ਬਾਕੀ ਗੱਲ ਇਹ ਆ ਵੀ ਹਾਂ, ਜੇ ਕਿਸੇ ਭਰਾ ਨੇ ਸਾਡੇ ਕੋਲੇ ਕੀ ਸਿਸਟਮ ਹੁੰਦਾ, ਜਿਵੇਂ ਮਾਨਸਾ ਏਰੀਆ ਦੇ ਨੇੜੇ ਨੇੜੇ 20-30 ਕਿਲੋਮੀਟਰ ਦੇ ਵਿੱਚ ਵਿੱਚ ਇਹ ਬਾਈ ਸਰਵਿਸ ਦਿੰਦਾ। ਤਾਂ ਮੈਂ ਇੱਕ ਗੱਲ, ਮੈਨੂੰ ਬਾਹਲੇ ਭਰਾ ਫੋਨ ਕਰਦੇ ਨੇ ਬਾਈ HLDB ਦਾ ਸੀਮਨ CIRB Hisar ਦਾ ਕਿੱਥੋਂ ਮਿਲਦਾ, ਕਿਵੇਂ ਜੁਗਾੜ ਆ। ਤਾਂ ਜਿਹੜੇ ਮੇਰੇ ਮਾਨਸਾ ਏਰੀਆ ਦੇ ਨੇੜੇ ਨੇੜੇ ਨੇ ਤਾਂ ਭਰਾ ਨੂੰ ਫੋਨ ਕਰ ਸਕਦੇ ਨੇ ਤੇ ਸੀਮਨ ਓਰੀਜਨਲ ਦੀ ਮੈਂ ਵੀ ਗਾਰੰਟੀ ਲੈ ਲੈਂਦਾ, ਕਿਉਂਕਿ ਸੀਮਨ ਅਸੀਂ ਆਪ ਜਾ ਕੇ ਕਿਵੇਂ ਨਾ ਕਿਵੇਂ ਕਰਕੇ ਲੈ ਕੇ ਆਉਣੇ ਆ। ਅਸੀਂ ਕਿਤੇ ਸਪਲਾਇਰ ਤੋਂ ਸੀਮਨ ਨਹੀਂ ਲੈਂਦੇ HLDB ਦਾ, CIRB Hisar ਦਾ। ਤਾਂ ਜੇ ਵੀ ਕਿਸੇ ਭਰਾ ਨੇ ਜਿਹੜੇ ਮਰਜ਼ੀ ਨਾਮੇ ਝੋਟੇ ਦਾ ਸੀਮਨ ਮਾਨਸਾ ਏਰੀਆ ਦੇ ਵਿੱਚ ਆਪਣੇ ਮੱਝਾਂ ਨੂੰ ਲਵਾਉਣਾ, ਕਿਉਂਕਿ ਬਰੀਡ ਤਾਂ ਸੀਮਨ ਨਹੀਂ ਸੁਧਾਰਨੀ ਆ, ਤਾਂ ਬਾਈ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਤੇ ਬਾਈ ਦਾ ਨੰਬਰ 98781 24124 ਹੈ ਤੇ ਬੁਰਜ ਬਾਈ ਦਾ ਪਿੰਡ ਆ, ਜ਼ਿਲ੍ਹਾ ਮਾਨਸਾ। ਤਾਂ ਮੇਰੇ ਭਰੋਸੇ ਤੇ ਵੀ ਤੁਸੀਂ ਲਵਾ ਸਕਦੇ ਹੋ, ਮੈਂ ਗਾਰੰਟੀ ਲੈ ਲੂੰ ਵੀ ਜਿਹੜਾ ਸੀਮਨ ਅਸੀਂ ਲਾਵਾਂਗੇ ਉਹ ਸੀਮਨ ਓਰੀਜਨਲ ਹੋਊਗਾ, ਉਹਦੇ ਚ ਡੁਪਲੀਕੇਸੀ ਕੋਈ ਨਹੀਂ ਹੋਊਗੀ।
ਇੱਕ ਹੋਰ ਤੂੰ ਬੋਲ।
ਹਾਂਜੀ, ਦੱਸੋ ਦੱਸੋ।
ਇੱਕ ਹੋਰ ਆ ਵੀਰੇ, ਜੇ ਕਈ ਵਾਰੀ ਚਲੋ ਲਾ ਲਓ ਅਸੀਂ ਹਰ ਇੱਕ ਥਾਂ ਤੇ ਪਹੁੰਚ ਵੀ ਨਹੀਂ ਸਕਦੇ ਹਨਾ, ਜੇ ਕਿਸੇ ਕਈ ਵਾਰੀ ਕਿਸੇ ਪਸ਼ੂ ਦੇ ਦਿੱਕਤ ਆਉਂਦੀ ਆ ਕੋਈ ਲਾ ਲਓ ਵੀ ਰਹਿਣ ਦੀ ਜਾਂ ਕੋਈ ਹੋਰ ਕਾਰਨ ਆ, ਤਾਂ ਆਪਣੇ ਨਾਲ ਬਾਈ ਫੋਨ ਤੇ ਗੱਲ ਕਰ ਲਓ, ਆਪਾਂ ਫੋਨ ਤੇ ਬਾਈ ਦਾ ਹੱਲ ਕਰਾ ਦਾਂਗੇ, ਠੀਕ ਆ। ਤੇ ਬਾਈ ਬਣ ਕੇ ਇੱਕ ਬਸ 8 ਵਜੇ ਤੋਂ ਬਾਅਦ ਫੋਨ ਨਾ ਲਾਇਓ, ਠੀਕ ਆ। ਨਹੀਂ ਬਾਹਲੇ ਲੋਕ 10 10, 11 ਵਜੇ ਵਜੇ ਸੁੱਤੇ ਪਏ ਡਿਸਟਰਬ
ਬੰਦਾ ਬੰਦਾ ਬਿਜ਼ੀ ਹੁੰਦਾ, ਜਿਆਦਾ ਲੇਟ ਰਾਤ ਫੋਨ ਕਰਦੇ ਨੇ, ਉਹ ਨਾ
ਜਾਂ WhatsApp ਤੇ ਬਸ ਵੀਡੀਓ ਪਸ਼ੂ ਦੀ ਬਣਾ ਕੇ ਤੇ ਆਪਾਂ ਨੂੰ ਜੇ ਕੋਈ ਮਰਜ਼ੀ ਗੱਲ ਪੁੱਛ ਸਕਦੇ, WhatsApp ਤੇ ਭੇਜ ਦਿਆ ਕਰੋ ਵੀਡੀਓ ਬਈ, ਕੋਈ ਚੱਕਰ ਵਾਲੀ ਗੱਲ ਨਹੀਂ, ਆਪਾਂ ਤੁਹਾਡੀ ਹਰ ਇੱਕ ਗੱਲ ਦਾ ਹੱਲ ਕਰਾਂਗੇ ਮਸਲਾ ਜੇ ਕੋਈ ਹੋਊਗਾ।
ਹਾਂ, ਵੀ ਜੇ ਕੋਈ ਰਿਪੀਟ ਹੁੰਦਾ, ਜਿਆਦਾ ਪਸ਼ੂ ਗੱਭਣ ਨਹੀਂ ਰਹਿੰਦਾ, ਫੋਨ ਤੇ ਵੀ ਦੱਸ ਸਕਦੇ ਹਾਂ, ਕਿਉਂਕਿ ਆਪਾਂ ਨੂੰ ਉਹ ਸਿਸਟਮ ਨਹੀਂ ਆਪਣਾ ਦਾ ਕਿਸੇ ਦਾ ਭਲਾ ਹੋ ਜੇ, ਉਹ ਚੀਜ਼ ਚੰਗੀ ਹੁੰਦੀ ਹੈ।
ਆਪਣਾ ਫਾਇਦਾ ਹੀ ਆ ਬਸ ਵੀ ਲੋਕਾਂ ਦਾ ਫਾਇਦਾ ਹੋਵੇ, ਆਪਾਂ ਨੂੰ ਤਾਂ ਵੱਧ ਤੋਂ ਵੱਧ ਇਹ ਸੋਚ ਹੈਗੀ, ਕਿਉਂਕਿ ਹਰ ਇੱਕ ਥਾਂ ਤੇ ਅਸੀਂ ਆਪਾਂ ਤਾਂ ਨਹੀਂ ਪਹੁੰਚ ਸਕਦੇ।
ਹਾਂ, ਤੇ ਬਾਕੀ ਤੁਸੀਂ ਦੇਖ ਲਓ ਵੀ ਹਾਂ, ਕਈ ਵਾਰੀ ਹੁੰਦਾ ਨਾ ਜੇ ਜ਼ਿਆਦਾ ਏਰੀਆ ਦੂਰ ਆ ਜਾਂ ਬੰਦਾ ਬਿਜ਼ੀ ਹੁੰਦਾ, ਆਪਾਂ ਉੱਥੇ ਫੋਨ ਤੇ ਵੀ ਦੱਸ ਦਿਆ ਕਰਾਂਗੇ ਕਿ ਬੰਦਾ ਆਮ ਵੀ ਘਰੇ ਟੀਕੇ ਲਾ ਲੈਂਦਾ, ਕੋਈ ਬਹੁਤੀ ਵੱਡੀ ਗੱਲ ਨਹੀਂ। ਟ੍ਰੀਟਮੈਂਟ ਦੱਸਣਾ ਸਭ ਤੋਂ ਜ਼ਰੂਰੀ ਹੁੰਦਾ, ਵਿੱਚ ਬੰਦੇ ਚੀਜ਼ਾਂ ਦਾ ਲੁਕੋ ਕਰਦੇ, ਪਰ ਆਪਣੇ ਉਹ ਸਿਸਟਮ ਨਹੀਂ।
ਨਹੀਂ, ਲੁਕੋ ਲਕੋ ਵਾਲਾ ਤਾਂ ਕੋਈ ਚੱਕਰ ਨਹੀਂ।
ਹਾਂ, ਆਪਾਂ ਚੀਜ਼ ਦਾ ਕਦੇ ਲੁਕੋ ਨਹੀਂ ਕਰਦੇ, ਜਿਹੜੀ ਚੀਜ਼ ਲਾਈ ਆ ਉਹ ਮੱਝ ਦੀ ਵੀਡੀਓ ਦੁਬਾਰਾ ਵੀ ਬਣਾ ਕੇ ਦੱਸੂ ਵੀ ਕੀ ਕਿਵੇਂ ਪ੍ਰੋਪਰ ਕੀਤਾ। ਤਾਂ ਮੱਝ ਤੁਸੀਂ ਲਾ ਲਓ ਇਸ ਟਾਈਮ ਗੱਭਣਾ ਨਹੀਂ, ਮੱਝ ਨੇ ਕਾਟੂ ਮਾਲ ਦੇ ਵਿੱਚ ਜਾਣਾ ਸੀ, ਵਿਕ ਗਈ ਸੀ ਕਾਟੂ ਮਾਲਾਂ ਨੂੰ, ਉਸ ਤੋਂ ਬਾਅਦ ਖਰੀਦੀ ਆ ਮੁੰਡੇ ਤੋਂ ਆਪਾਂ ਇਹ। ਤੇ ਇਸ ਟਾਈਮ ਮੱਝ 70 ਕੁ ਦਿਨਾਂ ਦੀ ਚੈੱਕ ਪਾਸ ਆ CIRB 5310 ਤੋਂ। ਤਾਂ ਜਿਹੜੇ ਘਰੇ ਬਰੀਡ ਬਣਾਉਣ ਦੇ ਚਾਹਵਾਨ ਨੇ, ਜਿਨ੍ਹਾਂ ਨੂੰ ਸ਼ੌਂਕ ਹੈ ਵੀ ਮੱਝਾਂ 20-20 ਲੀਟਰ ਵਾਲੀਆਂ ਪੈਦਾ ਕਰੀਏ ਨਾਰਮਲ ਮੱਝਾਂ ਤੋਂ, ਤਾਂ HLDB CIRB ਦਾ ਸੀਮਨ ਹੁੰਦਾ ਭਰਾ ਕੋਲੇ, ਤੁਸੀਂ ਫੋਨ ਕਰਕੇ ਸੀਮਨ ਲਵਾ ਸਕਦੇ ਹੋ, ਓਰੀਜਨਲ ਦੀ ਆਪਣੀ ਗਾਰੰਟੀ ਹੋਊਗੀ। ਤਾਂ ਤੁਸੀਂ ਲਾ ਲਓ ਇਹ ਮੱਝ ਦੇ ਵੀ CIRB 5310 ਤੋਂ ਮੱਝ ਗੱਭਣ ਹੈ। ਤੇ ਬਾਕੀ ਬਹੁਤ ਬਹੁਤ ਧੰਨਵਾਦ ਜੀ ਸਾਰਿਆਂ ਦਾ।